ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਨਵਾਂ ਸ਼ਹਿਰ ਦੇ ਵਿੱਚ ਬਣੇ ਸਕੂਲ ਆਫ ਐਮੀਨੈਂਸ ਦਾ ਅਚਾਨਕ ਦੌਰਾ ਕੀਤਾ ਤੇ ਇਸ ਦੌਰਾਨ ਉਹਨਾਂ ਸਕੂਲ ਦਾ ਨਿਰੀਖਣ ਕਰਨ ਤੋਂ ਬਾਅਦ ਸਕੂਲ ਦੇ ਵਿੱਚ ਪਾਈਆਂ ਗਈਆਂ ਖਾਮੀਆਂ ਨੂੰ ਛੇਤੀ ਤੋਂ ਛੇਤੀ ਠੀਕ ਕਰਨ ਦੇ ਹੁਕਮ ਵੀ ਦਿੱਤੇ। ਇਸ ਮੌਕੇ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਛੇਤੀ ਹੀ ਇਸ ਸਕੂਲ ਨੂੰ ਲੋਕ ਅਰਪਣ ਕੀਤਾ ਜਾਵੇਗਾ ਤੇ ਸਕੂਲ ਆਫ ਐਮੀਨੈਂਸ ਦੇ ਲਈ ਚੰਗੇ ਅਧਿਆਪਕ ਨੇ ਤੇ ਬੱਚਿਆਂ ਦੇ ਲਈ ਐਕਸਟਰਾ ਕੋਚਿੰਗ ਦੀ ਵਿਵਸਥਾ ਵੀ ਕੀਤੀ ਜਾਏਗੀ।
ਸੱਤ ਤਰੀਕ ਤੋਂ ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਲਗਭਗ ਬਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਉਦਘਾਟਨ ਹੋਣੇ ਨੇ, ਜਿਨ੍ਹਾਂ ਵਿੱਚ ਵੱਖ-ਵੱਖ ਸਕੂਲਾਂ ਦੇ ਵਿੱਚ ਹੋਏ ਕੰਮ, ਜੋ ਮੂੰਹ ਬੋਲਦੀ ਤਸਵੀਰ ਜੋ ਸਾਡੇ ਮਾਨਯੋਗ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ ਨੇ ਜੋ ਵਾਅਦਾ ਕੀਤਾ ਸੀ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਰਕਾਰੀ ਸਕੂਲਾਂ ਦੇ ਜਿਹੜਾ ਰੂਪ ਬਦਲ ਜਾਊਗਾ। ਅੱਜ ਤੁਹਾਡੇ ਵਿੱਚ ਮੈਂ ਜਦੋਂ ਮੈਂ ਧੰਨਵਾਦ ਕਰਦਾ ਇੰਨੀ ਸ਼ਾਰਟ ਨੋਟਿਸ ਤੇ ਸਾਰਾ ਮੀਡੀਆ ਇੱਥੇ ਨਵਾਂ ਸ਼ਹਿਰ ਦਾ ਆਇਆ, ਤੁਹਾਡੇ ਸਾਹਮਣੇ ਤੁਹਾਡੇ ਸਕੂਲ 'ਚ ਪਹੁੰਚੇ ਹਾਂ। ਤੁਸੀਂ ਇਸ ਸ਼ਹਿਰ ਦੇ ਵਸਨੀਕ ਹੋ, ਤੁਸੀਂ ਆਪ ਜਿਹੜਾ ਹੈ ਇਸ ਸਕੂਲ ਦੀ ਤਸਵੀਰਾਂ ਤੇ ਇਸ ਸਕੂਲ ਨੂੰ ਦੇਖ ਸਕਦੇ ਹੋ ਕਿ ਕਿਵੇਂ ਇਸ ਸਕੂਲ ਦੇ ਵਿੱਚ ਜੋ ਤਬਦੀਲੀਆਂ ਆਈਆਂ ਨੇ। ਮੈਂ ਸਕੂਲ ਦੇ ਵਿੱਚ ਲਗਭਗ ਇਸ ਲਗਭਗ ਇਸ ਤੋਂ ਪਹਿਲਾਂ ਦੋ ਤੋਂ ਤਿੰਨ ਵਾਰੀ ਵਿਜ਼ਿਟ ਕੀਤਾ, ਇੱਕ ਇੱਕ ਵਿਸਾ। ਅੱਜ ਇਹ ਸਕੂਲ ਆਪ ਦੇਖੋ ਕਿ ਕਿਸੇ ਵੀ ਨਵਾਂ ਸ਼ਹਿਰ ਦੇ ਕਿਸੇ ਵੀ ਪ੍ਰਾਈਵੇਟ ਨਾਮੀ ਸਕੂਲ ਤੋਂ ਅਗਰ ਕਿਸੇ ਰੂਪ 'ਚ ਵੀ ਘੱਟ ਹੈ ਤਾਂ ਅਸੀਂ ਜ਼ਿੰਮੇਦਾਰ ਹਾਂ ਤੇ ਬਹੁਤ ਜਲਦੀ ਸਕੂਲ ਦਾ ਜਿਹੜਾ ਹੈ ਲੋਕ ਅਰਪਣ ਕੀਤਾ ਜਾਊਗਾ। ਖੁਦ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ ਇਸ ਲੋਕ ਅਰਪਣ।
ਟੀਚਰ ਕੌਣ ਹੋਣਗੇ ਸਰ? ਜਿਹੜੇ ਪਹਿਲਾਂ ਆਲਰੇਡੀ ਟੀਚਰ ਪੜ੍ਹਾ ਰਹੇ, ਵਹੀ ਹੋਣਗੇ ਕਿ ਐਕਸਟਰਾ ਟੀਚਰ ਕਿਸ ਤਰ੍ਹਾਂ ਸੇ ਜਾਣਗੇ?
ਆਬਵੀਅਸਲੀ ਟੀਚਰ ਹੋਣਗੇ, ਉਹ ਆਬਵੀਅਸਲੀ ਸਾਡੇ ਟੀਚਰਸ ਬਹੁਤ ਸ਼ਾਨਦਾਰ ਨੇ ਤੇ ਐਕਸਟਰਾ ਕੋਚਿੰਗ ਲਈ ਵੀ ਅਸੀਂ ਜਿਹੜਾ ਪ੍ਰਬੰਧ ਕਰ ਰਹੇ ਹਾਂ। ਧੰਨਵਾਦ, thank you.
Jagbani T V ਲਈ ਹਰੀਸ਼ ਬਠਲਾ ਦੀ ਰਿਪੋਰਟ।